ਸਤ ਨਾਮ ਵਾਹਿਗੁਰੂ ਵਾਹਿਗੁਰੂ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ ਵਾਹਿਗੁਰੂ ਵਾਹਿਗੁਰੂ ਸੋਰਠਿ ਵਾਹਿਗੁਰੂ ਮਹੱਲਾ ായണ മീരാ ജമദൂത ആവാ ਨਟ ਲਾਏ ਪ੍ਰਭ ਰਾਖਾ ਸਤ ਗੁਰ ਕੀ ਸੱਜੋ ਸਾਖਾ नाले नारायण मेरा जम दूत न आवा नीरा ਸਬ ਰਾਖਾ ਵਾਹਿਗੁਰੂ ਸਤ ਗੁਰ ਕੀ ਸੱਚੋ ਸੱਖਾਂ ਵਾਹਿਗੁਰੂ ਗੁਰ ਪੂਰਬਾ ਸਮਨ ਮਾਰੇ ਬਿਦਾਰੀ ਸਗਲੇ ਗੁਰੂ ਦਾਸ ਕਉ ਸੁਮਤ ਦਿੱਤੀ ਹੈ ਗੁਰੂ ਰਹਾਉ ਗੁਰੂ ਪ੍ਰਭ ਸਗਲੇ ਗਾਨ ਵਸਾਏ ਵਾਹੇ ਗੁਰੂ ਸੁਖ ਸਾਦ ਫੇਰ ਆਏ ਵਾਹ ਨਾਨਕ ਪ੍ਰਭ ਸਰਨਾਏ සගලිරුදමිතායි ප්‍රාධය සගලේ පානවසායි ශොක්්‍යසාන්දය ਨੱਕ ਰਬ ਸਰਨਾਏ ਗੁਰੂ ਵਾਹੇ ਜੇਨ ਸੱਗਲੇ ਰੋਗ ਮੁਟਾਇ ਗੁਰੂ ਵਾਹੇ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜ ਵਾਰ ਵਾਹਿ ਨਾਲੇ ਨਾਰਾਇਣ ਮੇਰਾ ਹੈ ਤੁਹ ਵਾਹਿ ਗੁਰੂ ਵਾਹਿ ਜਮਦੂਤ ਨ ਆਵਾ ਨੇਰਾ ਹੈ ਤੁਹ ਵਾਹਿ ਗੁਰੂ ਵਾਹਿ ਕੰਥ ਲਾਏ ਪ੍ਰਭ ਰਾਖਾ ਹੈ ਸਤ ਗੁਰ ਕੀ ਸੱਚ ਸਾਖਾ